ਦੇਖੋ ਜੀ, ਮੰਗਾਂ ਤਾਂ ਜੋ ਚੰਦਭਾਨ ਦਾ ਮਸਲਾ, ਪਿਛਲੇ ਦਿਨ ਮੰਦਭਾਗੀ ਘਟਨਾ ਜੋ ਚੰਦਭਾਨ ਪਿੰਡ ਦੇ ਵਿੱਚ ਵਾਪਰੀ ਹੈ, ਉਹ ਕਾਫੀ ਚਰਚਾ ਦੇ ਵਿੱਚ ਪਿਛਲੇ ਦਿਨੀ ਰਹੀ ਹੈ ਔਰ ਚੱਲ ਰਹੀ ਹੈ। ਔਰ ਕੁਝ ਜੋ ਸ਼ਰਾਰਤੀ ਲੋਕ ਜਾਂ ਸਰਕਾਰਾਂ ਕਹਿ ਲਈਏ, ਗਲਤ ਤਰੀਕੇ ਦੇ ਨਾਲ ਜੋ ਸਾਡਾ ਜ਼ਿਮੀਂਦਾਰਾਂ ਦਾ ਔਰ ਗਰੀਬ ਪਰਿਵਾਰਾਂ ਦਾ, ਜੋ ਅਸੀਂ ਹਮੇਸ਼ਾ ਜੁਗਾਂ ਜੁਗਾਂ ਤੋਂ ਇਕੱਠੇ ਰਹਿੰਦੇ ਹਾਂ ਔਰ ਇਕੱਠੇ ਰਹਿਣਾ, ਉਹਨਾਂ ਨੇ ਜੋ ਪਾੜ ਪਾਉਣ ਦੀ ਕੋਸ਼ਿਸ਼ ਕਰ ਰਹੀਆਂ ਔਰ ਤੂਲ ਦਿੱਤਾ ਹੋਇਆ ਇਸ ਨੂੰ। ਅੱਜ ਦੀ ਜੋ ਸਾਡੀ ਮੀਟਿੰਗ ਦਾ ਮੇਨ ਵਿਸ਼ਾ ਵੀ ਅਸੀਂ ਕਿਸੇ ਵੀ ਜਥੇਬੰਦੀ ਦੇ, ਜੋ ਜਥੇਬੰਦੀਆਂ ਕੋਈ ਕੰਮ ਕਰ ਰਹੀਆਂ, ਅਸੀਂ ਉਹਨਾਂ ਦੇ ਖਿਲਾਫ ਜਾਂ ਉਹਨਾਂ ਪਰ ਜੋ ਪਰਿਵਾਰ, ਦੂਸਰੇ ਪਰਿਵਾਰ ਜੋ ਜਿਨ੍ਹਾਂ ਦਾ ਰੌਲਾ ਚੱਲ ਰਿਹਾ ਹੈ, ਅਸੀਂ ਕਿਸੇ ਪਰਿਵਾਰ ਦੇ ਖਿਲਾਫ ਨਹੀਂ। ਅਦਰਵਾਈਜ਼ ਅਸੀਂ ਤਾਂ ਉਦੋਂ ਜਦ ਦੂਸਰੀ ਧਿਰ ਦੇ ਪਰਚਾ ਦਰਜ ਨਹੀਂ ਹੋਇਆ ਸੀਗਾ, ਅਸੀਂ ਉਦੋਂ ਐਸਐਸਪੀ ਸਾਹਿਬ ਨੂੰ ਮਿਲੇ ਸੀ, ਮੈਡਮ ਨੂੰ, ਪ੍ਰਤੀਗਿਆ ਜੈਨ ਨੂੰ, ਔਰ ਅਸੀਂ ਕਿਹਾ ਸੀਗਾ ਵੀ ਅਸੀਂ ਰਾਜੀਨਾਮਾ ਕਰਾਉਣਾ ਚਾਹੁੰਦੇ ਹਾਂ, SKM ਵੱਲੋਂ ਸਾਡਾ ਮਨ ਆ ਵੀ ਅਸੀਂ ਰਾਜੀਨਾਮਾ ਇਹਨਾਂ ਦਾ ਦੋਵਾਂ ਪਰਿਵਾਰਾਂ ਦਾ ਹੋਣਾ ਚਾਹੀਦਾ। ਤਾਂ ਉਹਨਾਂ ਨੇ ਕਿਹਾ ਤੁਸੀਂ ਕਰਾਓ, ਤੇ ਅਸੀਂ ਕਿਹਾ ਤੁਹਾਡਾ ਰੋਲ ਹੋਣਾ ਚਾਹੀਦਾ ਵੀ ਜੋ ਬੰਦੇ ਤੁਸੀਂ ਗ੍ਰਿਫਤਾਰ ਕੀਤੇ, ਪਹਿਲਾਂ ਕਾਫੀ ਬੰਦੇ ਗ੍ਰਿਫਤਾਰ ਕੀਤੇ, ਉਹਨਾਂ ਨੂੰ ਛੱਡੋ, ਉਹਨਾਂ ਤੇ ਜੋ ਪਰਚਾ ਕੋਈ ਕਾਰਵਾਈ ਕੀਤੀ ਹੈ ਉਹਨੂੰ ਕੈਂਸਲ ਕਰੋ, ਤਾਂ ਹੀ ਇਹ ਜਿਹੜਾ ਰਾਜੀਨਾਮਾ ਹੋ ਸਕਦਾ। ਜੇ ਉਹ ਲੋਕ ਅੰਦਰ ਬੈਠੇ ਆ ਤੇ ਅਸੀਂ ਰਾਜੀਨਾਮੇ ਦੀ ਗੱਲ ਕਿਵੇਂ ਚਲਾ ਸਕਦੇ ਹਾਂ? ਉਹਨਾਂ ਨੇ ਕਿਹਾ ਤੁਸੀਂ ਰੁਕੋ 2 ਦਿਨ, ਅਸੀਂ ਇਸ ਪਾਸੇ ਤੁਸੀਂ ਗੱਲਬਾਤ ਸ਼ੁਰੂ ਕਰੋ ਤਾਂ ਆਪਾਂ ਇਹ ਗੱਲ ਪਾਸੇ ਇਸ ਸਿਰੇ ਪਾਸੇ ਲਾਉਂਦੇ ਹਾਂ। ਪਰ ਕੀ ਹੋਇਆ, ਉਹ ਨਾਲ ਦੀ ਨਾਲ ਹੀ ਪਤਾ ਲੱਗਾ ਵੀ ਉਹ ਗੱਲ ਤਾਂ ਉਹਨਾਂ ਨੇ ਮੰਨ ਲਈ, ਉਹ ਗੱਲ ਤਾਂ ਵਧੀਆ ਕੀਤੀ ਕਿ ਉਹਨਾਂ ਪਰਿਵਾਰਾਂ ਨੂੰ ਫ੍ਰੀ ਕਰਤਾ, ਛੱਡ ਦਿੱਤਾ ਬਿਨਾਂ ਸ਼ਰਤ, ਵਧੀਆ ਕੀਤਾ ਸੀ ਗੱਲ ਨੂੰ SKM ਵੱਲੋਂ ਬਹੁਤ ਵਧੀਆ ਸਮਝਦੇ ਆ, ਵਧੀਆ ਕਦਮ ਸੀਗਾ ਪ੍ਰਸ਼ਾਸਨ ਦਾ। ਪਰ ਨਾਲ ਦੀ ਨਾਲ ਦੂਸਰੇ ਪਰਿਵਾਰਾਂ ਤੇ ਜਿਹੜਾ ਹੈਗਾ ਦੂਸਰੀ ਧਿਰ ਸੀਗੀ, ਉਹਨਾਂ ਤੇ ਪਰਚਾ ਦਰਜ ਕੀਤਾ ਗਿਆ। ਹੁਣ ਜੋ ਸਾਡੀ ਰਾਜੀਨਾਮੇ ਦੀ ਗੱਲ ਹੈ, ਅਸੀਂ ਪਹਿਲਾਂ ਸ਼ੁਰੂ ਕੀਤੀ ਸੀ ਰਾਜੀਨਾਮਾ ਕਰਵਾਉਣਾ ਹੈਗਾ, ਤਾਂ ਉਹ ਰਾਜੀਨਾਮਾ ਤਾਂ ਤਾਂ ਹੀ ਹੋਊ ਨਾ, ਦੂਜੀ ਧਿਰ ਤੇ ਵੀ ਜੋ ਪਰਚਾ ਦਰਜ ਕੀਤੇ ਹੈਗੇ ਆ ਉਹਨਾਂ ਨੂੰ ਰੱਦ ਕੀਤਾ ਜਾਵੇ, ਤਾਂ ਹੀ ਮਿਲ ਬੈਠ ਕੇ ਜਿਹੜਾ ਇਹ ਸਭ ਕੁਝ ਹੋ ਸਕਦਾ। ਸੋ ਅਸੀਂ ਸਾਡੀ ਅੱਜ ਦੀ ਮੇਨ ਜੋ ਮੀਟਿੰਗ ਹੈਗੀ ਆ SKM ਦੀ, ਸਾਡੇ ਕਾਫੀ ਸਾਥੀ ਅੱਜ ਆ ਨਹੀਂ ਸਕੇ, ਪਿਓ ਜੋ ਸਾਡਾ ਕੋਈ ਧਰਨਾ ਚੱਲਦਾ ਹੈਗਾ ਉਧਰ ਗਏ ਹੋਏ ਨੇ। ਸਾਡੀ ਅੱਜ ਦੀ ਜਿਹੜੀ ਮੰਗ ਮੇਨ ਪ੍ਰਸ਼ਾਸਨ ਤੋਂ ਇਹੀ ਹੈਗੀ ਆ ਕਿ ਦੂਜੀ ਧਿਰ ਤੋਂ ਵੀ ਜਿਹੜਾ ਪਰਚੇ ਦਰਜ ਕੀਤੇ ਹੈ ਉਹਨਾਂ ਨੂੰ ਰੱਦ ਕੀਤਾ ਜਾਵੇ ਔਰ ਪਿੰਡ ਦੇ ਵਿੱਚ ਹੀ ਦੋਹਾਂ ਧਿਰਾਂ ਦੇ ਮੋਹਤਬਰ ਬੰਦੇ ਲੈ ਕੇ ਉਹਨਾਂ ਦੀਆਂ ਡਿਊਟੀਆਂ ਲਾ ਕੇ ਇਹਨਾਂ ਦੋਵਾਂ ਪਰਿਵਾਰਾਂ ਨੂੰ ਨੇੜੇ ਕੀਤਾ ਜਾਵੇ ਤਾਂ ਜੋ ਇਕੱਠੇ ਰਹਿ ਸਕਣ, ਕਿਉਂਕਿ ਸਾਰੀ ਉਮਰ ਇਕੱਠੇ ਰਹਿਣਾ ਹੈ। ਜੇ ਉਹਨਾਂ 'ਚ ਫਰਕ ਪਿਆ ਰਿਹਾ ਤਾਂ ਉਹਦੇ ਕੋਲ ਵੱਡਾ ਕੋਈ ਨੁਕਸਾਨ ਕਿਸੇ ਹੋਰ ਹੋ ਸਕਦਾ ਹੈਗਾ। ਸੋ ਇਸੇ ਕਰਕੇ ਅੱਜ ਦੀ ਸਾਡੀ ਮੀਟਿੰਗ ਸੀਗੀ ਔਰ ਜੇ ਕਿ ਪ੍ਰਸ਼ਾਸਨ ਇਹ ਕਿਤੇ ਗੱਲ ਤੇ ਗੌਰ ਨਹੀਂ ਕਰਦਾ ਤਾਂ ਅਸੀਂ ਅਗਲੀ ਮੀਟਿੰਗ ਜਿਹੜੀ ਦੁਬਾਰਾ ਫਿਰ SKM ਦੀ ਕਰਾਂਗੇ, ਸਾਰੇ ਉਸ ਤੇ ਅਗਲੀ ਵਿਚਾਰ ਅਸੀਂ ਫਿਰ ਬਣਾ।
ਕੀ ਆਸ਼ਵਾਸਨ ਤੇ ਕੀ ਅਗਲੀ ਕਾਰਵਾਈ?
ਅਸੀਂ ਅਸਲ ਵਿੱਚ ਆਪਦੀ ਮੰਗਾਂ ਹੀ ਰੱਖੀਆਂ ਹੋਈਆਂ ਵੀ ਜੇ ਉਹਨਾਂ ਦੇ ਪਰਚੇ ਹੁਣ ਰੱਦ ਕੀਤੇ ਗਏ ਹੈ ਤੇ ਸਾਡੇ ਤੇ ਪਰਚੇ, ਅਸੀਂ ਇਹ ਪੁੱਛਣ ਆਏ ਹਾਂ ਵੀ ਸਾਡੇ ਤੇ ਪਰਚੇ ਜਿਹੜੇ ਤੁਸੀਂ ਪਾਏ ਆ, ਇਹ ਕਦੋਂ ਰੱਦ ਕਰ ਰਹੇ ਹੋ? ਜਾਂ ਇਹ ਹੋ ਹੀ ਨਹੀਂ ਸੀ ਸਕਦੇ ਕਿ ਪਰਚੇ ਇਹ, ਇਸੇ ਪੁਆਇੰਟ ਤੇ ਅਸੀਂ ਅੱਜ ਇਹਨਾਂ ਤੋਂ ਪੁੱਛਣ ਆਏ ਹਾਂ।
ਕੀ ਕਾਰਨ ਕੀ ਰਿਹਾ ਹੈਗਾ ਗੋਲੀ ਚੱਲਣ ਦਾ ਜਾਂ ਤੁਹਾਡੇ ਤੇ ਮੁਕੱਦਮੇ ਦਰਜ ਹੋਣ ਦਾ? ਕੀ ਪੂਰਾ ਅਸਲ ਕੀ ਵਾਕਿਆ ਕੀ ਹੋਇਆ ਸੀਗਾ ਜੀ?
ਕਾਰਨ ਤਾਂ ਹੁਣ ਸਿਰਫ ਇੱਕ ਛੋਟਾ ਜਿਹਾ ਨਾਲੀ ਦਾ ਮੁੱਦਾ ਹੀ ਸੀਗਾ, ਹੋਰ ਇਹਨੂੰ ਤਾਂ ਕਾਰਨ ਤਾਂ ਇਹਨੂੰ ਬਣਾਇਆ ਗਿਆ। ਕਾਰਨ ਤਾਂ ਵੈਸੇ ਕੁਝ ਵੀ ਨਹੀਂ ਸੀਗਾ ਕਾਰਨ, ਇਹ ਕੋਈ ਕੋਈ ਵੱਡੀ ਗੱਲ ਨਹੀਂ ਹੋਈ ਸੀਗੀ ਪਿੰਡ 'ਚ। ਨਾਲੀਆਂ ਦੇ ਮੁੱਦੇ ਤਾਂ ਅਕਸਰ ਆਪਣੇ ਪਿੰਡਾਂ 'ਚ ਹੁੰਦੇ ਹੀ ਰਹਿੰਦੇ ਆ, ਇਹ ਤਾਂ ਮੁੱਦਾ ਬਣਾਇਆ ਗਿਆ ਤਾਂ ਬਸ ਇਹਨੂੰ ਗੱਲ ਨੂੰ ਭੜਕਾਉਣ ਵਾਸਤੇ ਕਿਧਰੇ ਇਸ ਗੱਲ ਨੂੰ ਰੂਪ ਹੀ ਹੋਰ ਦਿੱਤਾ ਗਿਆ ਵੀ ਕਿਤੇ ਗਰੀਬ ਹੈ, ਅਮੀਰ ਹੈ, ਇਸ ਗੱਲ ਵਿੱਚ ਇਹਨਾਂ ਨੂੰ ਜ਼ਿਆਦਾ ਜਾਣ ਕੇ ਉਲਝਾਇਆ ਗਿਆ ਹੈ। ਜਾਤੀਵਾਦ ਦਾ ਹੀ ਬਣਾ ਦਿੱਤਾ ਗਿਆ ਹੈ ਮੁੱਦਾ। ਵੈਸੇ ਮੁੱਦਾ
ਤੁਹਾਡੇ ਵੱਲੋਂ ਕੋਈ ਜਾਤੀਵਾਚਕ ਸ਼ਬਦ ਬੋਲੇ ਗਏ, ਜਾਤੀ ਸੂਚਕ ਸ਼ਬਦ ਬੋਲੇ ਗਏ ਸੀ ਜਾਂ ਕੀ ਕਿਹਾ ਗਿਆ ਸੀ?
ਨਹੀਂ, ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀ ਹੋਈ। ਜਦੋਂ ਕੋਈ ਤੁਹਾਡੇ ਘਰੇ ਆਉਂਦਾ ਹੈ, ਕੋਈ 50 ਬੰਦੇ, 70 ਬੰਦੇ ਤੁਹਾਡੇ ਘਰੇ ਕੋਈ ਆਉਂਦੇ ਆ, ਬਾਹਰ ਚ ਤੁਹਾਡੇ ਚ ਲਲਕਰੇ ਮਾਰ ਰਹੇ ਆ, ਆਪਾਂ ਕੋਈ ਐਂ ਤਾਂ ਵੇਖਣ ਨਹੀਂ, ਪਹਿਲੋਂ ਆਪਾਂ ਨੂੰ ਕੋਈ ਐ ਨਹੀਂ ਸੀ ਕੋਈ ਆਈਡੀਆ ਵੀ ਆਪਾਂ ਇਸ ਗੱਲ ਤੇ ਬੈਠੇ ਸੀਗੇ ਵੀ ਕੋਈ ਆਪਾਂ ਨੂੰ ਕੋਈ ਜਾਤੀਵਾਦ ਦਾ ਕੋਈ ਕੋਈ ਕੁਛ ਹੋ ਰਿਹਾ ਬਾਹਰ। ਆਪਾਂ ਸਿਰਫ ਐਂ ਦੇਖਣ ਗਏ ਆ ਵੀ ਬੰਦੇ ਕੌਣ ਹੈ, ਲਲਕਰੇ ਕੌਣ ਮਾਰ ਰਿਹਾ। ਜੇ ਤੁਹਾਨੂੰ ਕੋਈ ਅਪਸ਼ਬਦ ਬੋਲ ਰਿਹਾ, ਉਹ ਬੋਲ ਰਿਹਾ ਤੇ ਗੁੱਸਾ ਅਕਸਰ ਇਨਸਾਨ ਆਪਾਂ ਵੀ ਗੁੱਸੇ 'ਚ ਤਾਂ ਆਪਾਂ ਵੀ ਉਹਨਾਂ ਨੂੰ ਆਖੇ ਹੀ ਹੈ ਵੀ ਕੀ ਗੱਲ ਹੈ, ਤੁਸੀਂ ਸਾਡੇ ਬਾਹਰ 'ਚ ਇਹ ਸਭ ਕੁਝ ਕਿਉਂ ਕਰ ਰਹੇ ਹੋ?
ਭੈਣ ਜੀ, ਇਸ ਪੂਰੇ ਮਾਮਲੇ 'ਚ ਫੇਲਿਅਰ ਕਿਹਦਾ ਮੰਨਦੇ?
ਫੇਲੀਅਰ ਤਾਂ ਜੀ ਹੁਣ ਪ੍ਰਸ਼ਾਸਨ, ਹੁਣ ਸਭ ਕੁਝ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਹੀ ਹੈ ਜਿਹੜਾ ਕੁਝ ਵੀ ਇੱਥੇ ਹੋ ਰਿਹਾ ਹੈ। ਹੁਣ ਇਹਨੂੰ ਐਡਾ ਮੁੱਦਾ ਤਾਂ ਨਾ ਤਾਂ ਬਣਨ ਦਿੱਤਾ ਜਾ ਸਕਦਾ ਸੀਗਾ। ਜੋ ਕੁਝ ਉਹਨਾਂ ਬਾਰੇ ਵਿਖਾਇਆ ਗਿਆ ਵੀ ਜਾਤੀਵਾਦ ਦਾ ਕਿਹਾ ਗਿਆ, ਸਾਡੇ ਨਾਲ ਪਰਿਵਾਰ ਹੈ, ਇਹ ਵੀ ਉਧਰ ਹੈਗੇ ਆ, ਉਹਨਾਂ ਦੇ ਥੋੜੇ ਜਿਹੇ ਚਾਰ ਪੰਜ ਪਰਿਵਾਰ ਗਰੀਬ ਪਰਿਵਾਰ ਵੀ ਹੈਗੇ ਆ, ਉਹਨਾਂ ਨੇ ਉਹ ਵੀ ਹੁਣ ਸਾਡੇ ਨਾਲ ਨੇ। ਫਿਰ ਜੇ ਜਾਤੀਵਾਦ ਦਾ ਮੁੱਦਾ ਹੁੰਦਾ ਤੇ ਫਿਰ ਉਹ ਸਾਡੇ ਨਾਲ ਕਿਉਂ ਖੜੇ ਹੁੰਦੇ? ਜੇ ਅਸੀਂ ਉਹਨਾਂ ਦੇ ਨਾਲੀ ਦਾ ਮਸਲਾ ਹੱਲ ਕਰਨ ਵਾਸਤੇ ਆਖਿਆ, ਸਾਡਾ ਤਾਂ ਕੋਈ ਪਾਣੀ ਦਾ ਉਧਰ ਨਾ ਤਾਂ ਨਿਕਾਸ ਸੀਗਾ ਜਿਹੜਾ ਕੋਈ ਸਾਡਾ, ਅਸੀਂ ਉਹਨਾਂ ਨੂੰ ਆਖਣ ਗਏ ਸੀਗੇ। ਇਹ ਚਾਰ ਪੰਜ ਪਰਿਵਾਰ ਸਾਡੇ ਕੋਲੇ ਕਾਫੀ ਟਾਈਮ ਦੇ ਆਉਂਦੇ ਸੀਗੇ ਵੀ ਤੁਸੀਂ ਗੱਲ ਕਰੋ ਉਹਨਾਂ ਨਾਲ ਵੀ ਚੱਲ ਸਾਡਾ ਮੁੱਦਾ ਹੱਲ ਕਰਾਇਆ ਜਾਵੇ। ਹੋਰ ਤਾਂ ਇਹ 'ਚ ਕੋਈ ਵੀ ਐ ਹੈ ਨਹੀਂ ਸੀਗਾ ਵੀ ਕੋਈ ਅਸੀਂ ਜਾਤੀਵਾਦ ਨੂੰ ਭੜਕਾਉਣ ਵਾਸਤੇ ਗਏ ਉੱਥੇ ਇਹ ਕੰਮ ਕਰ ਰਹੇ ਸੀ।